ਨੌਜਵਾਨ ਦੇ ਵੱਲੋਂ ਉਸ ਦਾ ਗਲਾ ਵੱਢ ਕੇ ਉਸ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਸਗੋਂ ਕੁੜੀ ਦੇ ਉੱਤੇ ਵੀਹ ਵਾਰ ਚਾਕੂਆਂ ਦੇ ਨਾਲ ਹਮਲਾ ਕੀਤਾ ਗਿਆ। ਬਹੁਤ ਹੀ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਗਰਲਸ PG ਦੇ ਅੰਦਰ ਵੜ ਕੇ ਇੱਕ ਚੌਵੀ ਸਾਲ ਦੀ ਕੁੜੀ ਦਾ ਬੇਦਰਦੀ ਦੇ ਨਾਲ ਕਤਲ ਕਰ ਦਿੱਤਾ ਗਿਆ। ਨੌਜਵਾਨ ਦੇ ਵੱਲੋਂ ਉਸ ਦਾ ਗਲਾ ਵੱਢ ਕੇ ਉਸ ਨੂੰ ਬੇਦਰਦੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦਰਿੰਦਗੀ ਦੀ ਹਰ ਇੱਕ ਹੱਦ ਨੂੰ ਪਾਰ ਕਰਦਿਆਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਸਗੋਂ ਕੁੜੀ ਦੇ ਉੱਤੇ ਵੀਹ ਵਾਰ ਚਾਕੂਆਂ ਦੇ ਨਾਲ ਹਮਲਾ ਕੀਤਾ ਗਿਆ। ਇਹ ਤਸਵੀਰਾਂ ਬਹੁਤ ਹੀ ਖੌਫਨਾਕ ਨੇ, ਬਹੁਤ ਹੀ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ PG ਦੇ ਅੰਦਰ ਰਹਿੰਦੀ ਕੁੜੀ ਦਾ ਬੇਦਰਦੀ ਦੇ ਨਾਲ ਕਤਲ ਕੀਤਾ ਗਿਆ ਹੈ। ਦਰਿੰਦਗੀ ਦੀ ਹਰ ਇੱਕ ਹੱਦ ਨੂੰ ਪਾਰ ਕੀਤਾ ਗਿਆ ਹੈ। ਚਾਕੂਆਂ ਦੇ ਨਾਲ ਉਸਤੇ ਕਈ ਵਾਰ ਕੀਤੇ ਜਾਂਦੇ ਨੇ। ਪਹਿਲਾਂ ਉਸ ਦਾ ਗਲਾ ਵੱਢਿਆ ਜਾਂਦਾ ਹੈ ਤੇ ਫਿਰ ਉਸ ਤੇ ਚਾਕੂਆਂ ਦੇ ਨਾਲ ਕਈ ਵਾਰ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਇਹ ਖੌਫਨਾਕ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਹਾਲਾਂਕਿ ਇੱਥੇ ਇਹ ਵੀ ਦੇਖਣ ਯੋਗ ਬਣਦਾ ਹੈ, ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਨੌਜਵਾਨ ਹੱਥ ਦੇ ਵਿੱਚ ਚਾਕੂ ਲੈ ਕੇ ਇੱਕ ਹਰੀ ਰੰਗ ਦੇ ਬੈਗ ਦੇ ਵਿੱਚ ਪਾ ਕੇ ਆਉਂਦਾ ਹੈ, ਬੈਲ ਵਜਾਉਂਦਾ ਹੈ, ਉਸ ਤੋਂ ਬਾਅਦ ਅੰਦਰ ਜਾਂਦਾ ਹੈ, ਲੜਾਈ ਝਗੜਾ ਹੁੰਦਾ ਹੈ, ਜਿਸ ਤੋਂ ਬਾਅਦ ਗੈਲਰੀ ਦੇ ਵਿੱਚ ਦੋਵੇਂ ਮੁੰਡਾ ਕੁੜੀ ਜਿਹੜੇ ਨੇ ਲੜਦੇ ਲੜਦੇ ਆ ਜਾਂਦੇ ਨੇ, ਜਿਸ ਤੋਂ ਬਾਅਦ ਮੁੰਡੇ ਦੇ ਵੱਲੋਂ ਚਾਕੂਆਂ ਦੇ ਨਾਲ ਕੁੜੀ ਤੇ ਕਈ ਵਾਰ ਵਾਰ ਕੀਤੇ ਜਾਂਦੇ ਨੇ, ਹਮਲਾ ਕੀਤਾ ਜਾਂਦਾ ਹੈ। ਪਰ ਇਸ ਦੌਰਾਨ ਕੁੜੀ ਦੇ ਵੱਲੋਂ ਵੀ ਖੁਦ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਬੇਬਸ ਹੋ ਜਾਂਦੀ ਹੈ ਜਦੋਂ ਉਸ ਤੇ ਹਮਲਾ ਹੁੰਦਾ ਹੈ, ਵਾਰ ਹੁੰਦੇ ਨੇ। ਤਾਂ ਇਸ ਦੌਰਾਨ ਦੇਖਦੇ ਹਾਂ ਵੀਡੀਓ ਦੇ ਵਿੱਚ ਕਿ ਮੁੰਡਾ ਪਹਿਲਾਂ ਉਸ ਦਾ ਗਲਾ ਵੱਢਦਾ ਹੈ ਤੇ ਫਿਰ ਉਸ ਤੋਂ ਬਾਅਦ ਉਸ ਤੇ ਕਰੀਬ ਵੀਹ ਵਾਰ ਜਿਹੜਾ ਹੈ ਚਾਕੂਆਂ ਦੇ ਨਾਲ ਹਮਲਾ ਕਰਦਾ ਹੈ। ਉਸ ਨੂੰ ਮਾਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਲੇਕਿਨ ਇੱਥੇ ਇਹ ਵੀ ਦੇਖਦੇ ਹਾਂ ਕਿ PG ਦੇ ਵਿੱਚ ਜਿਹੜਾ ਇਹ ਸੀੜੀਆਂ ਤੋਂ ਹੋਰ ਕੁੜੀਆਂ ਵੀ ਉਤਰ ਕੇ ਆਉਂਦੀਆਂ ਨੇ। ਜਿਹੜੀ ਮ੍ਰਿਤਕਾ ਹੈ ਚੌਵੀ ਸਾਲ ਦੀ ਕ੍ਰਿਤੀ, ਜਿਸ ਤੇ ਹਮਲਾ ਹੁੰਦਾ ਹੈ, ਉਹ ਮਦਦ ਦਾ ਹੱਥ ਵਧਾਉਂਦੀ ਹੈ, ਜ਼ਖਮੀ ਹਾਲਤ ਦੇ ਵਿੱਚ ਕੁੜੀਆਂ ਤੋਂ ਮਦਦ ਮੰਗਦੀ ਹੈ, ਪਰ ਉਸ ਦੀ ਮਦਦ ਕਰਨ ਦੇ ਲਈ ਕੋਈ ਵੀ ਅੱਗੇ ਨਹੀਂ ਆਉਂਦਾ। ਇੱਥੇ ਮਾਮਲਾ ਪੂਰਾ ਜਿਹੜਾ ਸਾਹਮਣੇ ਆ ਰਿਹਾ ਹੈ, ਮਾਮਲਾ ਇਹ ਸਾਹਮਣੇ ਆ ਰਿਹਾ ਹੈ, ਕਰਨਾਟਕਾ ਦਾ ਇਹ ਮਾਮਲਾ ਹੈ, ਕਰਨਾਟਕਾ ਦੇ ਬੈਂਗਲੁਰੂ ਦਾ ਇਹ ਮਾਮਲਾ ਹੈ, ਜਿੱਥੇ ਚੌਵੀ ਸਾਲ ਦੀ ਕ੍ਰਿਤੀ ਜੋ ਕਿ ਬਿਹਾਰ ਦੀ ਰਹਿਣ ਵਾਲੀ ਹੈ, ਬੈਂਗਲੁਰੂ ਦੇ ਵਿੱਚ ਕੰਮ ਕਰਦੇ ਸੀ, ਇੱਕ ਨਿੱਜੀ ਕੰਪਨੀ ਦੇ ਵਿੱਚ ਕੰਮ ਕਰਦੀ ਸੀ। ਉਸ ਦੀ ਕਿਸੇ ਸਹੇਲੀ ਨੂੰ ਉਸਨੇ ਮਦਦ ਦਿੱਤੀ ਸੀ, ਆਪਣੇ PG ਦੇ ਵਿੱਚ ਇੱਕ ਹਫ਼ਤੇ ਦੇ ਲਈ ਠਹਿਰਨ ਲਈ ਭੇਜਿਆ ਸੀ, ਜਿਸ ਦੇ ਦੋਸਤ ਦੇ ਵੱਲੋਂ ਆ ਕੇ ਉਸ ਤੇ ਹਮਲਾ ਕੀਤਾ ਜਾਂਦਾ ਹੈ। ਤਾਂ ਪੂਰੇ ਇਸ ਮਾਮਲੇ ਦੀ ਪੁਲਿਸ ਦੇ ਵੱਲੋਂ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਹਰ ਇੱਕ ਐਂਗਲ ਤੋਂ ਜੋੜ ਕੇ ਜਿਹੜਾ ਦੇਖਿਆ ਜਾਂਦਾ ਹੈ। ਪਰ ਇਹ ਘਟਨਾ ਜਿਹੜੀ ਹੈ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀ ਘਟਨਾ ਸਾਹਮਣੇ ਆ ਰਹੀ ਹੈ, ਕਿਉਂਕਿ ਆਮ ਤੌਰ ਤੇ ਦੇਖਦੇ ਹਾਂ ਜੋ ਕੁੜੀਆਂ ਘਰਾਂ ਦੇ ਵਿੱਚੋਂ ਬਾਹਰ ਰਹਿੰਦੀਆਂ ਨੇ, ਨੌਕਰੀ ਕਰਦੀਆਂ ਨੇ, ਆਮ ਤੌਰ ਤੇ ਉਹ PG ਦੇ ਵਿੱਚ ਰਹਿੰਦੀਆਂ ਨੇ, ਗਰਲਸ PG ਦੇ ਵਿੱਚ ਰਹਿੰਦੀਆਂ ਨੇ, ਤਾਂ ਸੁਰੱਖਿਆ ਦੇ ਵੱਡੇ ਜਿਹੜੇ ਨੇ ਸਵਾਲ ਇੱਥੇ ਉਹ ਵੀ ਖੜੇ ਹੁੰਦੇ ਨੇ ਕਿ ਗਰਲਸ PG ਦੇ ਅੰਦਰ ਜਿੱਥੇ ਇੰਨੀਆਂ ਕੁੜੀਆਂ ਰਹਿੰਦੀਆਂ ਹੋਣ, ਉੱਥੇ ਇਸ ਤਰ੍ਹਾਂ ਦੀ ਵੱਡੀ ਘਟਨਾ ਦਾ ਸਾਹਮਣੇ ਆਣਾ ਤਾਂ ਬਹੁਤ ਮੰਦਭਾਗਾ ਹੈ, ਜਿੱਥੇ ਇੱਕ ਚੌਵੀ ਸਾਲ ਦੀ ਕੁੜੀ ਦਾ ਦਰਿੰਦਗੀ ਦੀ ਹਰ ਇੱਕ ਹੱਦ ਨੂੰ ਪਾਰ ਕਰਦੇ ਹੋਏ ਕਤਲ ਕਰ ਦਿੱਤਾ ਜਾਂਦਾ ਹੈ, ਉਸ ਦਾ ਗਲਾ ਵੱਢਿਆ ਜਾਂਦਾ ਹੈ ਤੇ ਫਿਰ ਚਾਕੂਆਂ ਦੇ ਨਾਲ ਉਸ ਤੇ ਵਾਰ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਖੌਫਨਾਕ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਰਨਾਟਕਾ ਦੇ ਬੈਂਗਲੁਰੂ ਦੀ ਇਹ ਵੀਡੀਓ ਹੈ। ਚੌਵੀ ਜੁਲਾਈ ਨੂੰ ਦੱਸਿਆ ਜਾ ਰਿਹਾ ਹੈ ਕਿ ਕਤਲ ਹੁੰਦਾ ਹੈ, ਜਿਸ ਦੀ ਸੀਸੀਟੀਵੀ ਵੀਡੀਓ ਜਿਹੜੀ ਹੈ ਹੁਣ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆ ਰਹੀ ਹੈ। ਤਾਂ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੀ ਗਹਿਰਾਈ ਦੇ ਨਾਲ ਜਿਹੜੀ ਹੈ ਜਾਂਚ ਪੜਤਾਲ ਕੀਤੀ ਜਾਂਦੀ ਹੈ। ਤਾਂ ਆਮ ਤੌਰ ਤੇ ਕੁੜੀਆਂ ਦੇ ਲਈ ਖਾਸ ਧਿਆਨ ਦੇਣ ਵਾਲੀ ਗੱਲ ਹੈ ਕਿ ਕਿਸੇ ਤੇ ਯਕੀਨ ਨਾ ਕੀਤਾ ਜਾਵੇ, ਕਿਸੇ ਤੇ ਭਰੋਸਾ ਹੈ ਜਿਹੜਾ ਉਹ ਨਾ ਕੀਤਾ ਜਾਵੇ। ਤਾਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਮੁੰਡੇ ਦੇ ਵੱਲੋਂ ਕਿਸ ਤਰ੍ਹਾਂ ਬੇਦਰਦੀ ਦੇ ਨਾਲ ਚਾਕੂਆਂ ਦੇ ਨਾਲ ਕੁੜੀ ਦੇ ਉੱਤੇ ਵਾਰ ਕੀਤੇ ਜਾਂਦੇ ਨੇ ਤੇ ਕੁੜੀ ਤੜਪਦੀ ਰਹਿੰਦੀ ਹੈ ਤੇ ਉੱਥੇ ਮੌਜੂਦ ਜਿਹੜੀਆਂ ਦੂਜੀਆਂ ਕੁੜੀਆਂ ਹੁੰਦੀਆਂ ਨੇ ਉਸ ਨੂੰ ਦੇਖਦੀਆਂ ਰਹਿੰਦੀਆਂ ਨੇ, ਉਸ ਦਾ ਤਮਾਸ਼ਾ ਦੇਖਦੀਆਂ ਨੇ, ਪਰ ਕੋਈ ਵੀ ਉਸ ਦੀ ਮਦਦ ਕਰਨ ਦੇ ਲਈ ਅੱਗੇ ਨਹੀਂ ਆਉਂਦਾ। ਜਦੋਂ ਕੁੜੀ ਦਮ ਤੋੜ ਜਾਂਦੀ ਹੈ, ਕ੍ਰਿਤੀ ਜੋ ਦਮ ਤੋੜ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਬਿਹਾਰ ਦੀ ਰਹਿਣ ਵਾਲੀ ਕੁੜੀ ਦਾ ਬੈਂਗਲੁਰੂ ਦੇ ਵਿੱਚ PG ਦੇ ਅੰਦਰ ਵੜ ਕੇ ਬੇਦਰਦੀ ਦੇ ਨਾਲ ਕਤਲ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਦੀ ਸਨਸਨੀਖੇਜ਼ ਵੀਡੀਓ ਸਾਹਮਣੇ ਆਈ ਹੈ।